ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਸਵਾਜਪੁਰ ਪਹੁੰਚੇ ਜੀ ਬਾਈ ਜੀ ਕੋਲ। ਪਹਿਲੇ ਵੀਡੀਓ ਬਣਾਈ ਹੈ ਬਾਈਆਂ ਦੀ। ਚਲੋ ਅੱਜ ਵੀ ਨੇ ਦੋ ਤਿੰਨ ਲਗਭਗ ਗਾਵਾਂ ਸੇਲ ਹੈ ਜੀ। ਜ਼ਿਲ੍ਹਾ ਤਰਨਤਾਰਨ ਪੈਂਦਾ ਜੀ, ਤਹਿਸੀਲ ਵੀ ਤਰਨਤਾਰਨ ਪੈਂਦੀ ਹੈ। ਤੇ ਆਓ ਫਿਰ ਵੀਰ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚੱਲ ਰਿਹਾ ਕੰਮ।
ਹਾਂਜੀ ਹਾਂਜੀ।
ਗਾਵਾਂ ਨੇ ਕਰਦੇ ਨਾ ਜ਼ਿਆਦਾ, ਮੱਝਾਂ ਨੇ ਕਰਦੇ।
ਹਾਂਜੀ ਹਾਂਜੀ, ਗਾਵਾਂ ਦਾ ਜੀ। ਇਹ ਬਾਈ ਮੱਝਾਂ ਦਾ ਕਰਦਾ।
ਅੱਜ ਤੁਸੀਂ ਮੱਝਾਂ ਨੇ ਕਰਦੇ, ਇਕੱਠੇ ਕਰਦੇ ਭਾਈ ਵਾਲੀ ਕਰਦੇ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਇਕੱਠੇ।
ਚਲੋ ਚਲੋ।
ਹਾਂਜੀ।
ਤੇ ਕਿੰਨੇ ਵੀਰ ਜੀ ਆਪਣੇ ਪਸ਼ੂ?
ਆਪਣੇ ਦੇ ਵੀਰ ਜੀ ਚਾਰ ਆ।
ਚਾਰ ਹੈ ਜੀ।
ਹਾਂਜੀ, ਇੱਕ ਸੂਈ ਆ, ਤਿੰਨ ਗੱਭਣਾਂ।
ਠੀਕ ਹੈ। ਇੱਕ ਗੱਭਣ ਹੈ ਜੀ?
ਹਾਂਜੀ, ਆਹ ਫਾਰਮ ਵਾਲਾ ਨਗੀਨਾ। ਹਾਂਜੀ ਹਾਂਜੀ, ਗੱਭਣ।
ਠੀਕ ਹੈ ਠੀਕ ਹੈ।
ਹਾਂਜੀ।
ਕਿੰਨਾ ਟਾਈਮ ਲਾਊਗੀ ਜੀ ਇਹ?
ਇਹ ਲੈ ਜੂ ਵੀਰ ਜੀ ਅਜੇ ਦਸ ਦਿਨ।
ਅੱਛਾ, ਦਸ ਦਿਨ ਲੈ ਜਾਊਗੀ।
ਹਾਂਜੀ ਹਾਂਜੀ। ਥਣ ਥੁਣ ਵੇਖੋ ਕਿੱਡਾ ਵਧੀਆ ਲੱਗਾ।
ਤੇ ਦੁੱਧ ਦੁੱਧ ਵੀਰ ਵੀਰ ਜੀ ਕਿੰਨਾ ਕਰੂਗੇ ਇਹ?
ਦੁੱਧ ਵੀਰ ਜੀ ਘਰ ਵਾਲੇ ਦੇ ਪੈਂਤੀ ਚਾਲੀ ਕਿਲੋ ਆਂਦੇ, ਬਾਕੀ ਆਪਾਂ ਤੀਹ ਕਿਲੋ ਦੀ ਓਟ ਤੇ ਦੇ ਦਾਂਗੇ।
ਅੱਛਾ ਅੱਛਾ ਠੀਕ ਹੈ। ਤੀਹ ਕਿਲੋ ਹੈ।
ਹਾਂਜੀ ਹਾਂਜੀ।
ਹੂੰ, ਨਹੀਂ ਬਹੁਤ ਪੂਰੀ ਪਲੀ ਹੈ ਜੀ ਬੈਠ ਪੂਰੀ ਬੈਠ।
ਬਾਕੀ ਨਗੀਨਾ ਵੇਖੋ ਪਲਿਆ ਕਿ ਨਹੀਂ ਹੈ? ਅਜੇ ਇਹਨਾਂ ਨੇ ਢਿੱਡ ਨਹੀਂ ਭਰਿਆ, ਉੱਥੇ ਸੈਲ 'ਚ ਖਾਂਦੀ ਰਹੀ ਆ, ਫਿਰ ਆਪਣੇ ਫਿਰ ਤੂੜੀ ਪੱਠੇ ਹੀ ਆ।
ਹਾਂਜੀ ਹਾਂਜੀ ਹਾਂ, ਉਹ ਹੈ ਹੀ ਚਾਰ ਵਾਲੀ ਆ।
ਹਾਂਜੀ ਹਾਂਜੀ।
ਹੂੰ ਹੂੰ ਲੰਮੀ ਲੰਮੀ ਤੋਰੋ ਮਾੜਾ, ਇੱਧਰ ਨੂੰ ਤੋਰ ਲਓ, ਐਂ ਤੋਰ ਲਓ।
ਵੇਖੋ ਨਗੀਨਾ,
ਚੁਆਜੂ ਵਧੀਆ ਨਿਕਲੂਗਾ ਜੀ ਬਿਲਕੁਲ।
ਮੈਂ ਨਾ ਇੱਕ ਨੰਬਰ ਆ ਦੇ ਵੀਰ ਜੀ।
ਬਸ ਠੀਕ ਆ, ਥੋੜਾ ਅੱਗੇ ਪਿੱਛੇ ਚੰਗੇ ਚੀਜ਼ਾਂ ਫਿਰ।
ਹਾਂਜੀ, ਥਣ ਵੇਖੋ ਕਿੱਡਾ ਵਧੀਆ ਲੱਗਾ।
ਹੂੰ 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 ਬਿਲਕੁਲ। ਸਿ- ਸਿੱਧੀ ਸਿੱਧੀ ਰੱਖ ਲਾ
ਇਹਨੂੰ ਕਰਮਾਂ ਵਾਲੀ ਰਹੀ ਖੁੱਲੀ, ਤਲਿਆਰਾ ਜਿਹਾ ਪਾਇਆ ਆਪਾਂ।
ਆ ਫਿਰ ਬਾਈ ਜੀ ਫਰਕ ਤਾਂ ਪੈਣਾ ਹੀ ਆ ਉੱਥੇ।
ਹਾਂਜੀ ਹਾਂਜੀ, ਤੁਹਾਨੂੰ ਪਤਾ ਫਾਰਮ 'ਚ ਖੁੱਲੀਆਂ ਰਹਿੰਦੀਆਂ ਏ।
ਹਾਂ ਆ ਜਾਓ ਆ ਜਾਓ, ਉੱਥੇ ਖੁੱਲੀਆਂ ਰਹਿੰਦੀਆਂ ਫਿਰ ਇਹ, ਤੇ ਇੱਥੇ ਫਿਰ ਤੁਹਾਨੂੰ ਪਤਾ ਨਾ ਹੁਣ ਗਾਂ ਜਿੱਥੇ ਰਹਿਣਾ ਇਹਨੇ ਉੱਥੇ ਅਸਲ ਟਿਕਣਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਲੈ ਚਲੋ।
ਹੈਗਾ ਨਗੀਨਾ ਕਿ ਨਹੀਂ?
ਹੂੰ, ਤੀਜਾ ਸੂ ਸੂ ਦੂਜਾ ਤੀਜਾ ਸੂਣੀ ਹੈ ਨਾ।
ਨਹੀਂ, ਤੀਜਾ। ਹਾਂ।
ਹਾਂ ਠੀਕ ਹੈ, ਕਰਾਓ ਚੱਕ ਮਾੜਾ ਜਿਹਾ। ਇਹ ਥਣ ਬਹੁਤ ਸੋਹਣਾ ਲੱਗਾ।
ਹਾਂਜੀ।
ਤੇ ਇਹਦਾ ਫਿਰ ਮੁੱਲ ਕੀ ਹੈ ਜਿੰਦਾ?
ਮੁੱਲ ਤੇ ਵੀਰ ਜੀ ਵੱਛੀ ਵਿਕਦੀ ਡੇਢ ਦੀ, ਆਪਾਂ ਜਾਇਜ਼ ਨਾ ਦੇ ਦੇਣੀ ਆ।
ਹਾਂਜੀ ਹਾਂਜੀ, ਜਾਇਜ਼ ਬਸ ਹਨਾ।
ਆਪਾਂ ਮੁੱਲ ਕਰਾਂਗੇ ਇੱਕ ਚਾਲੀ, ਇੱਕ ਪੈਂਤੀ ਦੀ ਦੇ ਦਈਏ।
ਹਾਂਜੀ ਕਰ ਦੋਗੇ ਮਾਨਤਾਨ?
ਹੈਂ, ਪੰਜ ਹਜ਼ਾਰ ਰੁਪਇਆ ਛੋਟ ਕਰ ਦਾਂਗੇ, ਇੱਕ ਲੱਖ ਤੀਹ ਹਜ਼ਾਰ ਦੀ।
ਇੱਕ ਲੱਖ ਤੀਹ ਹਜ਼ਾਰ ਦੀ। ਚਲੋ ਠੀਕ ਆ।
ਤੇ ਬਾਕੀ ਵੇਖੋ ਸਫਾਈਆਂ ਵੇਖੋ ਤੁਸੀਂ, ਹੈਗੀ ਵੀ ਠੰਡੀ ਸੀਲ ਕਰਮਾਂ ਵਾਲੀ, ਫਾਰਮ ਦੀ ਜਾਨ ਆ।
ਹੂੰ, ਨਹੀਂ ਨਹੀਂ ਬਿਲਕੁਲ ਨਹੀਂ ਠੀਕ ਆ। ਹੂੰ, ਚੰਗੀ ਹੋ ਬੈਠ ਜੀ। ਬਿਲਕੁਲ ਜੀ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਲੈ ਲੈ ਚਲੋ ਅੰਦਰ ਲੈ ਚਲੋ। ਬਾਕੀ ਕੋਈ ਗੱਲ ਨੀ, ਮੌਕੇ ਤੇ ਮਾਨਤਾਨ ਕਰਨਗੇ। ਬਾਕੀ ਫੋਨ ਫੋਨ ਲਾਇਆ ਜੇ, ਦੱਬ ਕੇ ਲਾਇਆ ਜੇ ਫੋਨ ਫੋਨ ਵੀਰ ਦਾ।
ਕਰਦਾਂ ਕਰਦਾਂ ਕੋਈ ਗੱਲ ਨਹੀਂ, ਪਹਿਲੀ ਵੀਡੀਓ ਆਪਣੀ ਕਰਾਂਗੇ ਮਾਨਤਾਨ ਖੁੱਲਾ ਖੁੱਲਾ ਕਰਾਂਗੇ ਮਾਨਤਾਨ।
ਹਾਂਜੀ ਹਾਂ, ਬਸ ਜੀ ਬਸ ਬਸ।
ਹਾਂਜੀ।
ਚਲੋ ਬੰਦ
ਬਾਕੀ ਇਹ ਫਾਰਮ ਵਾਲੇ ਨੇ ਲੈਣੀ, ਤੁਹਾਨੂੰ ਪਤਾ ਆਮ ਬੰਦੇ ਨੇ ਤਾਂ ਲੈਣੀ ਨਹੀਂ।
ਆ। ਬਿਲਕੁਲ। ਚਲੋ ਆਮ ਵੀ ਲੈ ਜਾਵੇ ਗਾਂ ਤੇ ਸੇਵਾ ਤੇ ਡਿਪੈਂਡ ਕਰਦਾ ਜੀ ਅਗਲੇ ਦੇ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂ, ਉਹ ਇਹਨੂੰ ਇਹਨੂੰ ਹੁਣ ਗਾਂ ਚਾਰ ਚੂਰ ਚਾਹੀਦਾ।
ਹਾਂਜੀ ਹਾਂਜੀ।
ਆ ਵੀ ਗੱਭਣ ਹੈ ਜੀ?
ਇਹ ਗੱਭਣ।
ਅੱਛਾ ਇਹ ਗੱਭਣ ਆ।
ਹਾਂਜੀ, ਇਹ ਵੀ ਇਹ ਵੀ ਇਹ ਤੀਜਾ ਸੂਆ।
ਇਹ ਸੂਆ? ਅੱਛਾ ਤੀਜਾ ਸੂਣੀ ਆ।
ਹਾਂਜੀ ਹਾਂਜੀ।
ਇਹ ਵੀ ਖੋਲੋ।
ਇਹ ਵੀ ਲੈਂਦੀ ਦਸ ਬਾਰਾਂ ਦਿਨ।
ਅੱਛਾ ਦਸ ਬਾਰਾਂ ਦਿਨ ਲਾਊਗੀ।
ਹਾਂਜੀ।
ਲੋ ਜੀ ਦਸ।
ਬਾਕੀ ਇਹ ਵੀ ਜੰਮੀ ਪਲੀ ਪੂਰੀ ਆ।
ਹਾਂ ਹਾਂ, ਇਹ ਦੁੱਧ ਕਿੰਨਾ ਕਰੂ ਬਾਈ ਜੀ ਫਿਰ?
ਦੁੱਧ ਵੀਰ ਜੀ ਚੌਦਾਂ ਪੰਦਰਾਂ ਕਿਲੋ ਕੀ ਆਂਦਾ ਇਹਨੂੰ,
ਸਹੀ। ਹਾਂਜੀ ਹਾਂਜੀ ਬਿਲਕੁਲ। ਚੁਆਈ ਚੂ ਵਧੀਆ ਬਿਲਕੁਲ।
ਐ ਇੱਕ ਨੰਬਰ ਤਿੱਪਣ।
ਖੜਾ ਕੇ ਮੜਾ ਰੋਇਆ ਚੰਗੇ ਥਣ ਥੁਣ ਚੈੱਕ ਕਰਾ ਦੇ।
ਹਾਂਜੀ।
ਇਹ ਵੀ ਲੈ ਜਾਓ ਅਜੇ ਟਾਈਮ ਨਾ, ਟਾਈਮ ਲੈ ਜਾਓ ਅਜੇ ਦਸ ਬਾਰਾਂ ਦਿਨ ਲੈ ਜਾਊਗੀ।
ਥਣ ਵੇਖੋ ਕਿੱਡਾ ਵਧੀਆ ਲੱਗ। ਹਾਂਜੀ, ਇਹ ਵੀ ਲੈ ਜਾਓ ਦਸ ਬਾਰਾਂ ਦਿਨ। ਹਾਂਜੀ ਹਾਂਜੀ।
ਠੀਕ ਹੈ।
ਬਾਕੀ ਐ ਗੋਲੇ ਵਰਗੀ ਆ।
ਨਹੀਂ ਨਹੀਂ ਠੀਕ ਹੈ ਜੀ ਬਿਲਕੁਲ।
ਹਾਂਜੀ।
ਆ ਜਾਓ ਜੀ ਆ ਜਾਓ।
ਫੇਸ ਕਾ ਫੇਸ ਕੁਆਲਿਟੀ
ਹਾਂ,
ਗਰਮ।
ਇਹਦਾ ਮੁੱਲ?
ਇਹਦਾ ਮੁੱਲ ਨਾ ਕੋਈ ਸੱਤਰ ਨਾ ਪਝੱਤਰ, ਪੈਂਹਠ ਹਜ਼ਾਰ ਦੀ ਹਾਂ ਨਾ।
ਚਲੋ ਹੋਰ ਕਰਦੇ ਮੁ ਕਰਦੇ ਕਰਦੇ ਖੁੱਲਾ ਕਰਦੇ ਮਾਨ ਸਾਹਿਬ।
ਪੈਂਹਠ ਚੋਂ ਕਰ ਦਾਂਗੇ ਛੋਟ ਛੱਪੇ। ਹਾਂਜੀ ਹਾਂਜੀ, ਖੁੱਲਾ ਕਰਦਾ, ਖੁੱਲਾ ਮੋੜਦੇ ਨਹੀਂ ਆਪਾਂ।
ਆ ਚਲੋ ਬਸ ਬਸ ਬਸ, ਬਿਲਕੁਲ ਸਹੀ ਗੱਲ ਹੈ। ਸਾਰੇ ਗੱਭਣ ਲੱਗਣੇ ਕਿ ਸੂਈਆਂ ਵੀ ਆ?
ਇਹ ਇੱਕੋ ਹੀ ਸੂਈ ਆ।
ਅੱਛਾ ਜੀ, ਆਹ ਬਾਈ ਜੀ ਫਿਰ ਇਹ ਵੀ ਸੂਈ ਆ?
ਹਾਂਜੀ, ਇਹ ਸੂਈ ਆ।
ਅੱਛਾ ਸੂਈ ਆ।
ਹਾਂਜੀ, ਇਹਨੂੰ ਹੋ ਗਿਆ ਅੱਜ ਪੰਜ ਦਿਨ।
ਅੱਛਾ ਪੰਜ ਦਿਨ ਹੋ ਗਏ ਜੀ।
ਹਾਂਜੀ, ਬਾਰਾਂ ਕਿਲੋ ਦੁੱਧ ਹਾਜ਼ਰੇ ਦੇ ਥੱਲੇ। ਥੋੜੀ ਜੀ ਸਾਂਭੀ ਨਹੀਂ ਕਿਸੇ ਨੇ, ਹੈਗੀ ਜਾਤ ਪਾਤ ਵਾਲੀ ਆ ਬੱਚਾ ਜੋ।
ਹਾਂਜੀ ਹਾਂਜੀ ਹਾਂ ਬੱਚਾ ਬਾਰਾਂ ਕਿਲੋ, ਬਾਰਾਂ ਕਿਲੋ ਦੁੱਧ ਪੂਰਾ ਤਿਆਰ ਆ ਪੱਕਾ।
ਹਾਂਜੀ ਹਾਂਜੀ, ਚਵਾਈ ਚੁਈ ਆ ਇੱਕ ਨੰਬਰ ਪੱਕਾ, ਦੁੱਧ ਵੱਧ ਹੋਊ ਬਾਰਾਂ ਕਿਲੋ ਪੱਕਾ, ਜਿਹੜਾ ਭਾਂਡੇ 'ਚ ਪਾ ਲੈਣਾ ਆਪਾਂ।
ਠੀਕ ਆ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂ,
ਹਾਂਜੀ, ਥਣ ਥੁਣ ਵਿਖਾਓ ਕਿੱਡਾ ਵਧੀਆ ਲੱਗਾ, ਥੋੜੀ ਜੀ ਸਾਂਭਣ ਵਾਲੀ ਆ।
ਉਹਦਾ ਖਾ ਦੇ ਥਾਂ। ਠੀਕ ਆ, ਆ ਜਾਓ ਆ ਜਾਓ।
ਹਾਂਜੀ, ਬਾਕੀ ਸੂਆ ਵੀਰ ਜੀ ਹੈਗਾ ਦੂਜਾ, ਭਾਵੇਂ ਕੋਈ ਤੀਜਾ ਮੰਨ ਲੇ।
ਠੀਕ ਆ।
ਹਾਂਜੀ, ਜਾਤ ਬਰੀਡ ਵੇਖੋ।
ਇਹਦਾ ਇਹਦਾ ਮੁੱਲ
ਇਹਦਾ ਮੁੱਲ ਨਾ ਆਪਾਂ ਪੰਜਾਹ ਤੇ ਨਾ ਪੰਤਾਲੀ, ਹਾਂ ਨਾ ਬਤਾਲੀ ਹਜ਼ਾਰ ਦੀ।
ਬਿਆਲੀ ਹਜ਼ਾਰ ਦੀ।
ਹਾਂਜੀ,
ਚਲੋ ਹੋਰ ਜਾਣ ਦੋ ਹਜ਼ਾਰ, ਚਾਲੀ ਹਜ਼ਾਰ ਦੀ।
ਕੋਈ ਗੱਲ ਨਹੀਂ।
ਭਾਅ ਜੇ ਸਹੀ ਆ ਜੀ, ਸਭ ਕੁਝ ਸਹੀ ਆ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ
ਭਾਅ ਨਾਲ ਹੀ ਆ ਸਾਰਾ ਕੁਝ। ਪਰਲੀ ਗੱਭਣ
ਹਾਂਜੀ, ਉਹ ਗੱਬਣ ਵੱਛੀ
ਦੂਜਾ ਸੂਆ ਜੀ ਇਹ
ਆ, ਦੂਜਾ ਸੂਆ।
ਕਿੰਨੇ ਟਾਈਮ ਲੈ ਜੂ ਇਹ?
ਇਹ ਲੈ ਜੂ ਚਾਰ ਪੰਜ ਦਿਨ।
ਅੱਛਾ ਚਾਰ ਪੰਜ ਦਿਨ ਲੈ ਜੂਗੀ।
ਹਾਂਜੀ ਹਾਂਜੀ, ਵੱਛੀ ਦਾ ਥਣ ਵੇਖੋ ਕਿੱਡਾ ਲੱਗਾ, ਸੁੰਬਾ ਥਣ।
ਹਾਂ ਹੂੰ ਸੁੰਬਾ ਥਾਣਾ ਝੋਂਗੀ ਆ ਗਿਆ ਨਾ।
ਹਾਂਜੀ ਹਾਂਜੀ,
ਕਿੰਨਾ ਦੁੱਧ ਕਰ ਜੂਗੀ ਫਿਰ ਇਹ?
ਦੁੱਧ ਇਹਨੂੰ ਕੀ ਤੇਰਾਂ ਚੌਦਾਂ ਕਿਲੋ ਕੀ ਆਂਦਾ।
ਠੀਕ ਆ, ਬਿਲਕੁਲ ਜੀ ਬਿਲਕੁਲ।
ਥਣ ਭਾਂਡਾ ਵੇਖੋ,
ਨਹੀਂ ਥਣ ਦਾ ਬਹੁਤ ਵਧੀਆ ਲੱਗਾ, ਪੂਰਾ ਜ਼ਬਰਦਸਤ ਲੱਗਾ ਥਣ।
ਥਣ ਵੇਖੋ ਕਿੱਡਾ ਵਧੀਆ ਲੱਗਾ ਹੈ। ਹਾਂਜੀ ਹਾਂਜੀ
ਇਹਦਾ ਫਿਰ ਮੁੱਲ?
ਹਾਂਜੀ, ਦੇ ਦਈਏ ਪੰਤਾਲੀ ਦੀ?
ਮੁੱਲ ਨਹੀਂ ਹੋਰ ਕਰੀਏ, ਹੋਰ ਕਰੀਏ।
ਹੈ ਕਿੰਨੇ ਦਈਏ ਸ਼ਾਹ? ਬਤਾਲੀ ਦੀ ਜਾਣ ਦੋ।
ਚਾਲੀ ਤੋਂ ਹੀ ਛੱਡੋ, ਚਾਲੀ ਤੋਂ ਹੀ ਛੱਡੋ।
ਹੈ ਨਹੀਂ ਚਾਲੀ, ਵੱਛੀ ਚੰਗੀ ਓ।
ਚੱਲ ਚਾਲੀ ਹਜ਼ਾਰ ਜਾਣ, ਚੱਲ ਉਨਤਾਲੀ ਦੀ ਜਾਣ ਦੋ ਯਾਰ, ਹਜ਼ਾਰ ਹੋਰ ਜਾਣ ਦੋ।
ਚੱਲ ਜਾਣ ਦੋ ਤੁਸੀਂ। ਨਹੀਂ ਚਾਲੀ,
ਚੱਲ ਜਾਣ ਦੋ ਕੋਈ ਨਹੀਂ, ਜਾਣ ਦੋ ਕੋਈ ਨਹੀਂ, ਆ ਚੱਲ ਜਾਣ ਦੋ ਕੋਈ ਨਹੀਂ।
ਚੱਲ ਕੋਈ ਨਹੀਂ, ਜਾਣ ਦੇ, ਕੋਈ ਨਹੀਂ, ਜਾਣ ਦੇ, ਜਾਣ ਦੇ, ਜਾਣ ਦੇ, ਕੋਈ ਗੱਲ ਨਹੀਂ।
ਆ ਬੜੇ ਟਾਈਮ ਬਾਅਦ ਆਏ ਤੁਹਾਡੇ ਕੋਲ, ਕੋਈ ਨਹੀਂ। ਹਾਂ ਲੈ ਆ ਬਸ ਬਸ ਲੈ, ਨਹੀਂ ਠੀਕ ਹੈ।
ਯਾਦ ਕਰੂਗਾ ਜਿਹੜਾ ਵੀਰ ਲੈ ਜਾਊ। ਹਾਂਜੀ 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 ਹਾਂਜੀ
ਚਲੋ ਗਾਂਹ ਵੀ ਅਗਲਾ ਸੰਭਾਲ ਕਰ ਲੂਗਾ ਨਹੀਂ। ਹਾਂ ਚਲੋ ਚਾਰ ਹੀ ਪਸ਼ੂ ਸੇਲ ਆ ਜੀ। ਬਾਕੀ ਮੇਰਾ ਵੀਰ ਇੱਥੇ ਆ ਕੇ ਜਿੰਨੇ ਵੀ ਆਣਾ ਚੈੱਕ ਕਰੋ, ਪਾਸ ਕਰੋ, ਤਸੱਲੀ ਕਰੋ ਨਾ ਜੀ।
ਹਾਂਜੀ ਹਾਂਜੀ, ਤਸੱਲੀ ਕਰਕੇ ਖੜੋ ਵੀਰ ਜੀ।
ਹਾਂ ਬਿਲਕੁਲ ਬਿਲਕੁਲ ਜੀ।
ਹਾਂਜੀ,
ਚਲੋ ਤੇ ਨੰਬਰ ਤੇ ਐਡਰੈਸ ਬੋਲ ਦਿਓ ਆਪਣਾ।
ਨੰਬਰ ਆਪਣਾ ਵੀਰ ਜੀ ਤਿਹੱਤਰ ਚਾਰ ਸੌ ਸੱਤ
ਤਿਹੱਤਰ ਚਾਰ ਸੌ ਸੱਤ ਜੀ।
ਚਾਲੀ ਦੋ ਬਾਰਾਂ।
ਠੀਕ ਆ,
ਸੇਮ ਇਸ ਬਾਈਪਰੀ ਦਾ ਨੰਬਰ ਹੈਗਾ ਅਠਾਨਵੇਂ ਇੱਕ ਅੜਤਾਲੀ ਇਕਾਹਠ ਚਾਰ ਉਨਾਹਠ।
ਹਾਂਜੀ ਠੀਕ ਹੈ।
ਹਾਂਜੀ, ਇਹ ਦੋਨੇ ਨੰਬਰ ਚੱਲਦੇ ਆਪਣੇ।
ਚਲੋ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।